ਪੀਜ਼ অবজারভার ਮਿਸਟਰ ਕੋਸ਼ਤਵ ਸ਼ਰਮਾ ਐਸ ਸੀ ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਪ੍ਰਗੁਲਾਨੀ ਕੋਲੇ ਗਏ ਸੀ ਉੱਥੇ ਡੀ ਆਈ ਜੀ ਮਿਸਟਰ ਕੁਲਦੀਪ ਚਾਲ ਤੇ ਡੀ ਸੀ ਮੈਡਮ ਪ੍ਰੀਤੀ ਜੱਦਵ ਵੀ ਸੀਗੇ ਤੇ ਮੈਂ ਵੀ ਸੀਗਾ ਮੇਰੇ ਨਾਲ ਐਸ ਪੀ ਹੈੱਡਕ quartਰ ਤੇ ਐਸ ਪੀ ਸੀ ਸੀਗੇ ਪਹਿਲਾਂ ਮੈਂ ਕੁਝ ਡਾਇਰੈਕਸ਼ਨ ਦੇ ਦੇਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਕਲ ਵਾਈਜ਼ ਫੀਡਬੈਕ ਲੈ ਲਾਂਗੇ ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੈਜ ਕਰੀ ਚੱਲੋ ਸੁਭਾਮ ਜੀ ਸਰ ਸਰ ਸਤ हां ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ ਡਾਇਰੈਕਸ਼ਨ ਥੀਕ ਹੈ ਜੀ ਜੀ ਸਰ ਜੀ ਗੱਲ ਹੀ ਸਰਪ੍ਰਸ਼ਾਸਨ ਤੇ ਪੰਚ ਮਿਊਨਿਸਪਲ ਕਾਰਪੋਰੇਸ਼ਨ ਤੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ ਉਹ ਧੱਕੇ ਤੋਂ ਮਨਾ ਨਹੀਂ ਕਰਦੇ ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਰਿਹਾ ਤਾਂ ਹੋਣਾ ਹੈ ਜੀ ਸਰ ਤੁਹਾਨੂੰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਉਕਾਇਆ ਉਹਨੂੰ ਬਹੁਤ ਵਾਰ ਰੁਕਿਆ ਜਾਵੇ ਉਹਦੇ ਪਿੰਡ 'ਚ ਉਹਦੇ ਘਰ 'ਚ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ ਗਾ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰਸ਼ਦ ਦਾ ਜਿਸਦੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਕੰਮ ਕੀ ਉੱਤੇ ਕੋਈ ਪੇਪਰ ਫਾੜਨੇ ਕੋਈ ਬੰਦੇ ਪੈ ਤੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ ਚ ਨਾ ਹੋਵੇ ਇਹ ਗੱਲ ਥੀਅਰ ਆ ਜੀ ਸਾਰਿਆਂ ਨੂੰ ਨੰਬਰ 2 ਜਿਹੜੇ ਸੈਂਟਰ ਨੇ ਉੱਤੇ ਏਅਰ ਕਿਦਾਂ ਮਾਈ ਚਲੂ ਜਿਹੜੇ ਸੈਂਟਰ ਨੇ ਉਥੋਂ ਆਪ ਡਬਲ ਵੈਰੀਫਾਈਟਿੰਗ ਦੀ ਵਿਵਸਥਾ ਕਰੀਏ ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮੰਚੇ ਇਹ ਗੱਲ ਫਿਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ ਕੱਲ ਸ਼ਾਇਦ ਸੁਬੀਰ ਬਾਦਲ ਕਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਕਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ ਸ਼ਹਿਰ ਵਾਲੇ ਸੈਕਟਰ ਚ 100 ਬੰਦੇ ਆਦੇ ਆਣੇ ਕੱਲ ਅਸੀਂ 200 ਬੰਦਾ ਲਾਵਾਂਗੇ ਇਨਚਾਰਜ ਸਿਕਿਉਰਿਟੀ ਤੁਸੀਂ ਅਜੀਤ ਕੱਲ ਆਪਾਂ ਆਈਟੀਆਈ ਨਾਪਾ ਰੋਡ ਤੇ ਡਬਲ ਡਿਪਲॉयਮੈਂਟ ਕਰਨੀ ਆ ਪਰ ਠੀਕ ਹੈ ਸਰ ਆਮ ਨਾਟੂ ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲॉयਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੜੀ ਠੀਕ ਹੈ ਸਰ ਸਰਫਾ ਸ਼ੰਭੂ ਟੈਕਨੌਰ ਉਥੇ ਸ਼ੰਭੂ ਜਿਹੜੇ ਆਪਣੇ ਹਰਮਤ ਕੋਲ ਦੇ ਦੋਨੇ ਸੈਂਟਰ ਖਨੌਰ 'ਚ ਨਹੀਂ ਕਿੱਥੇ ਨੇ

ਮਤਲਬ ਕਾਸੇ ਬੀਡੀਪੀਓ ਦਫ਼ਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ ਲੱਭ ਕੀ ਲਈ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ ਤੇ ਬੀਡੀਪੀਓ ਦਫ਼ਤਰ 'ਚ 2-2 3-3 ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜੇ ਤੁਸ ਸਕਰੂਟੀ ਆਫ ਨੋਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਾਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਦਾ ਪਹਿਲੀ ਗੱਲ ਦੂਜੀ ਗੱਲ ਜਿੱਦਣ ਸਕਰੂਟੀ ਆਫ ਨੋਮੀਨੇਸ਼ਨ ਹੋਣੀ ਆ ਜਿੱਦਾ ਜਿੱਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂ ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਦੇ ਤੇ ਪੀਡੀਪੀਓ ਦੇ ਦਫਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ ਹੇ ਸਤਨਾਮ ਜੀ ਸੁਣ ਲਿਆ ਜੀ ਸਾਰੇ ਆ ਨੇ ਜਗੀਸ਼ਦਰ ਕਿਸ਼ੋਰ ਸੁਣ ਲਏ ਹਾਂ ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਨੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਓ ਡੀਐਸਪੀ ਸਿਟੀ 2 ਜੈਂਟਰ ਜੀ ਸਰ

ਅੱਛਾ ਜਹਾਂਗੀਰ ਜੀ ਕੱਲ ਦੀ ਕੋਈ anticipation ਕਿ ਕੀ ਕੁਛ ਹੋ ਸਕਦਾ ਆ ਇਹ sir ਨਹੀਂ ਕੋਈ ਅਜੇ ਤੱਕ sir ਅਸੀਂ ਬਾ ਬਾ ਪੁੱਛ ਵੀ ਲਿਆ sir ਉਹਨਾਂ ਤੋਂ ਕਹਿੰਦੇ ਨਹੀਂ ਇੰਨੇ ਹੀ ਠੀਕ ਆ sir ਜਿਹੜੇ ਸਾਡੇ ਵੀ ਕਰ DSP ਹਰ ਸਿਮਰਨ ਸਰ ਬਿਲਕੁਲ ਪੀਸਫੁਲ ਰਿਹਾ ਸਰ ਤੇ ਕੋਈ ਐਡਾ ਦੀ ਘਟਨਾ ਨਹੀਂ ਆਈ ਸਰ ਬਾਕੀ ਪੋਲਿਟਿਕਲ ਲੀਡਰਸ਼ਿਪ ਨਾਲ ਵੀ ਇੱਕ ਟੱਚ ਆ ਸਰ ਉਹਨਾਂ ਤੋਂ ਡਾਇਰੈਕਸ਼ਨ ਲੈ ਰਹੇ ਹਾਂ ਸਰ ਬਾਰ ਬਾਰ ਕਿਸੇ ਦੀ ਨਾਮਜ਼ਦਗੀ ਰੋਕੀ ਅੱਜ ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ ਉਹ ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਤਾਂ ਦਾ ਬਿਲਕੁਲ ਅਸਲ ਤੇ ਹੰਡਾਣਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰੇ ਜੀ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਉਹ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸੀਪੇਸ਼ਨ ਕੱਲ ਸਰ ਉਹ ਥੋੜਾ ਜਿਹਾ ਸਰ ਗੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਹੈ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪ੍ਰਮਾਈਸਿਸ ਦੇ ਅੰਦਰ ਨਹੀਂ ਹੋਊਗੀ ਰਾਈਟ ਸਰ ਜੇ ਨੂੰ ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ 'ਚ ਰੋਕੋ ਜਾਂ ਉਹ ਰਾਹਾਂ 'ਤੇ ਰੋਕੋ ਰਾਈਟ ਸਰ ਇਹ ਗੱਲ ਸਾਰਿਆਂ ਦੇ ਮਾਇੰਡ ਸੇ ਕਲੀਅਰ ਹੋਣੀ ਚਾਹੀਦੀ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ ਆਬਜ਼ਰਵਰ ਕਿੰਨਾ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਹੋ ਜੋ ਵੀ ਹੋ ਨਾ ਹੁੰਦਾ ਹੀ ਆ ਇਲੈਕਸ਼ਨਾਂ 'ਚ ਪਰੰਤੂ ਪ੍ਰਮਾਈਸਿਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ 'ਚ ਕਿਸੇ ਆਫਿਸ ਦੇ ਅੰਦਰੋਂ ਪੇਪਰ-ਪੁਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ بار-ਬਾਰ ਹੋ ਜੇ ਜੋਗੀ ਹੋਣਾ ਨੋਟਿੰਗ ਸਰ ਡੀਐਸਪੀ ਨਾਭਾ ਉਹ ਸਰ ਸਾਡੇ ਤੱਕ ਬਿਲਕੁਲ ਪੀਸਫੁੱਲ ਰਿਹਾ ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਜੇ ਰੋਕਿਆ ਹੋਵੇ ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦੇਆਂ ਨੇ ਕੀ ਬਿਲਕੁਲ ਸਰ ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੰਮ ਆਮ ਜਿੰਦਗੀਆਂ ਕਿਉਂਕਿ ਮੈਕਸਿਮਮ ਹੋਣ ਗਿਆ ਸਰ ਤੇ ਅਸੀਂ ਕੰਟੈਕਟਸ ਹੈਗੇ ਆ ਸਰ ਐਮ ਐਂਡ ਐਸ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ ਠੀਕ ਚੰਰੇ ਸਰ ਐਸ ਐਚ ਪੀਸਫੁਲ ਹੈ ਸਰ ਬਿਲਕੁਲ ਤੇ ਇਹ ਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜੀਨੋ ਵੀ ਕੋਈ ਰੋਕਾ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰੂੰਗੀ ਸਰ ਇਸੇ ਤਰੀਕੇ ਪਲਾਨ ਕੀਤਾ ਹੋਇਆ ਹੈ ਸਰ ਬੈਕ ਸਰਵਿਸ ਤੇ ਜੀ ਥੈਂਕ ਯੂ ਸਰ ਡੀ ਐਸ ਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3 ਵਜੇ 2 ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ ਉਹ ਮੈਟਮ ਨੇ ਮੋੜ ਤੇ ਸਰ ਵੀ ਥੋੜਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸਭਾ ਸਾਢੇ 10 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਰ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਪਰ ਸਰ ਇਹਨਾਂ ਨੂੰ ਸਾਢੇ 10 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰ ਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾਹਰ ਕਰ ਰਿਹਾ ਹੈ ਸਰ ਸਰ ਜੀਐਸਪੀ ਪਟਨਾ ਅੰਕਿੰਗ ਸਰ ਅੱਜ ਤੱਕ ਕੋਈ ਆਇਆ ਨਹੀਂ ਸਰ ਅਰੇ ਦਾਖਲ ਕਰਨ ਵਾਸਤੇ ਸਰ ਤੁਸੀਂ ਸਭ ਦੀ ਅਡੈਕਸ਼ਨ ਦਾ ਧਿਆਨ ਰੱਖਣ ਸਿਰਫ ਸਾਰੀਆਂ ਜਿਹਨਾਂ ਵੀ ਜੋ ਵੀ ਕੋਈ ਰੋਕਾ ਟੋਕੀ ਆ ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਤੇ ਕਵਾ ਲਵੇ ਪਰ ਪ੍ਰਮਾਈਸਿਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੋਕੀ ਨਹੀਂ ਮੈਨੂੰ ਨੋਟ ਕਰਦੇ ਸਰ ਨੋਟ ਕਰ ਸਰ ਡੀਐਸਪੀ ਕਨੌਰ ਸੱਚੀ ਗੱਲ ਸਰ ਜੀ ਸਭ ਠੀਕ ਹੈ ਸਰ ਸਾਡੇ ਮਤਲਬ ਆਪਣਾ ਦੋ ਕੋਆ ਇੱਕ ਸੀਗਾ ਸਰ ਬੀਡੀਪੀਓ ਦਫਤਰ ਇੱਕ ਸਾਰਾ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਚਿੰਦਰ ਆ ਗਿਆ ਸੀ ਕੰਮੀਦਾਰਾ ਉਹ ਬਾਹਰ ਰੌਲਾ ਰੋਲਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਰ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਆ ਸੀਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਹਾ ਸੀਗਾ ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਨੇ ਜਿਵੇਂ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਣੇ ਆਏ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਤੇ ਉਹਦਾ ਬਰਸ਼ ਨੂੰ ਤੇ ਧਿਆਨ ਰੱਖਾਂਗੇ ਸਰੀ ਗੱਲ ਦਾ ਹੁਣ ਹਰਮਨ ਜਿੱਥੋਂ ਤੁਹਾਡੇ ਉੱਪਰ ਨਾ ਸਾੜਿਆਂ ਦੀ ਨਿਗ੍ਹਾ ਹੈ ਪੁਲਿਸ ਆਬਜ਼ਰਵਰ ਦੀ ਜਿੱਤੀ ਕਮਿਸ਼ਨਰ ਸਰ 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 ਜਿੱਤੀ ਨੇ ਇਹਨਾਂ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਕਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ ਸਰ ਜੋ ਵੀ ਤੱਕਾ ਕਰਨਾ ਹੈ ਪਿੰਡ ਚ ਕਰ ਲਓ ਘਰ ਚ ਕਰ ਲਓ ਰਾਹ ਚ ਕਰ ਲਓ

ਇਹ ਗੱਲ ਸਾਰਿਆਂ ਨੂੰ ਪਤਾ ਹੈ ਕਿ ਕੋਈ ਨਾ ਕੋਈ ਕੰਮ ਚੱਲ ਰਿਹਾ ਹੈ ਤਾਂ ਰੋਕਣਾ ਵੀ ਹੈ ਤੇ ਰਿਪੋਰਟ ਵੀ ਕਰਨੀ ਹੈ। ਇਕ ਨਾਈ ਸਰ ਤਾਂ ਤੁਸੀਂ ਬਿਲਡਿੰਗ ਦੇ ਅੰਦਰ ਇਹ ਤੱਕ ਆਉਂ ਗਾਇਆ ਤੋਂ ਮੁਸ਼ੀਲ ਪਿਆ। ਜੀ ਮੈਨੂੰ ਪਤਾ ਹੈ ਕਿ ਕਿਸੇ ਬੰਦੇ ਤੇ ਬੀਬੇ ਪਰ ਨਹੀਂ ਤੇ ਉਸ ਨੂੰ ਤੇ ਘਰੇ ਤੇ ਬੰਦੇ ਕੰਮ ਲਾਣ ਜਾ ਕੇ। ਸਰ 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 ਜੀ ਤਾਂ ਉਹ ਪੁਲਿਸ ਹਰ ਬੰਦ ਚੇਂਜ ਕਰਦਾ ਹੈ। ਠੀਕ। ਕਰਾਗੇ ਸਾਰੇ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਭਰਨੇ ਆ ਕਿਹਦੇ ਨਹੀਂ ਭਰਨੇ। ਹਾਂ ਕੰਮ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਕੱਲ ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ ਸਰ ਕਿਉਂਕਿ ਕੱਲ ਹੀ ਰੋਲੇ ਤਾਂ ਬਿਲਕੁਲ ਸਰ ਪੂਰਾ ਧਿਆਨ ਦੇ ਆਗੇ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਵੇ ਸਰ ਹਰ ਤਰੀਕੇ ਸਹਿਤ ਅਸੀਂ ਪਾਰਟ ਕਿਸੇ ਨੇ ਵੀ ਵਰੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਨਾ ਬਣਾਵਾਂਗੇ

ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਬਈ ਸਿਰ ਪੀਸਫੁੱਲ ਹੋ ਰਿਹਾ ਦੇਖ ਰਹਾ ਸਾਰਾ ਅੱਜ ਇਹ ਸਾਡੇ ਹੋਏ ਆ ਮਤਲਬ 25 ਦੇ ਕਰੀਬ ਹੋਏ ਆ ਜਿਹੜਾ ਇਹ ਨਾਲ ਸਖ਼ਤ ਮਕਸਦ ਜੇ ਤੱਕ ਉਹਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਯਾ ਕਿ ਇਹ ਤਾਂ ਕਾਜ ਹੋਣਾ ਕੋਈ ਕੋਈ ਕੰਮ ਕਰਾਉਂਦੀਆਂ ਕਰਾਣ ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪਟਿਆਲੇ ਆਇਆ ਸੀ ਉਹਨੂੰ ਕਹਿੰਦੇ ਸੀ ਸੰਕਟਪਾ ਬਾੜ ਕਢਾਉਣਾ ਚੋ ਤੇ ਉਹ ਵੀ 21 ਸਾਲ ਕਹਿੰਦੇ ਸੀਗੇ ਵੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਬਿਲਕੁਲ ਜੀ ਬਿਲਕੁਲ ਟਿਕਾਇਆ ਪਰਮ ਪਰ ਬਿਲਕੁਲ ਠੀਕ ਹੈ ਸਰ ਬਿਲਕੁਲ ਸੀ ਅਟਰੈਕਸ਼ਨ ਬੰਦਾ ਆਪਣੀ ਜ਼ੁਰਤ ਵਰਤ ਕੇ ਸਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਂਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰੋ ਦਫ਼ਤਰਾਂ ਪੀਡੀਪੀ ਉਹਦੇ ਦਫ਼ਤਰੋਂ ਮੁਸਕੰਤੇ ਆ ਕੇ ਉਹਦੇ ਪੇਪਰ ਖੋ ਕੇ ਲੈ ਕੇ ਜਾ ਰਹੇ ਸੇਪਰ ਕੋਨੇ ਆ 5 ਕਿਲੋਮੀਟਰ ਪਹਿਲਾਂ ਖੋਲ ਹੈ ਬਿਲਕੁਲ ਠੀਕ ਹੈ ਬਿਲਕੁਲ ਸਹੀ ਇਹ ਗੱਲ ਇਹਨਾਂ ਨੂੰ ਸਮਝਾਓ ਸਰ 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 ਹਾਂਜੀ ਅਭਿਵਿੰਦਰ ਜੀ ਗ੍ਰੰਥ ਸਰ ਜੀ ਕਿਵੇਂ ਰਿਹਾ ਆਈਟੀਆਈ ਸਰ ਬਿਲਕੁਲ ਠੀਕ ਹੈ ਸਰ ਕਈ ਅਫਸਰ ਹੁਣ ਅਸੀਂ ਵੈਬ ਅਫਸਰ ਮੇਰੇ ਨਾਲ ਨੇ ਸਰ ਅਸੀਂ ਗੱਡੀ 'ਚ ਬੈਠੇ ਆ ਡੀਐਸਪੀ ਸਿਟੀ 1 2 ਅਸੀਂ ਹੁਣੇ ਬੈਰੀਕੇਡ ਸਵਾਨ ਲੱਗਿਆ ਸਰ ਸਾਰੇ ਜਦੋਂ ਸਰ ਦੇਖਣਗੇ ਜਿਹੜੇ ਲਈ ਫਾਈਨ ਸਰ ਠੀਕ ਸਰ ਜਸਦੀਪ ਜੀ ਸਰ ਠੀਕ ਹੈ ਸਰ ਚਾਰ ਭਰੇ ਆ ਸਰ ਚਾਰ ਜੜਿਆ ਨੇ ਅੱਜ ਪੀਸਫੁੱਲ ਸੀ ਸਰ ਕੱਲ ਨੂੰ ਸਰ ਦੇਵੇਂ ਕਿ ਅਸੀਂ ਹਥਿਆਰ ਰੱਖਾਂਗੇ ਜਾਂ ਕੁਝ ਕਰਨਾ ਵੀ ਸਰ ਘਰ ਦਾ ਰਸਤੇ 'ਚ ਕਰਾਂਗੇ ਪਰ ਮੈਸੇਜ ਪਾ ਦਿਓ ਜੀ ਤੁਸੀਂ ਜਨਾਬੇ ਸਟੇਸ਼ਨ ਹੋਏ ਬੈਕ ਸਰ ਐਸ ਪੀ ਪੀ ਬੀਆ ਜੀ ਸਰ ਸਰ ਮੈਂ ਖੁਦ ਹੁਣੇ ਜਾ ਕੇ ਇਹ ਸਰ ਨਾਮ ਜਿੰਦਗੀ ਜਿੱਥੇ ਦੋ ਜਗਾ ਭਰ ਰਹਿ ਸਕਣੋਂ ਮੈਂ ਵੀ ਦੀ ਜੀ ਸਰ ਕਿ ਉਥੇ ਬਾਕੀ ਸਭ ਪੀਸਫੁਲ ਸੀ ਜੋ ਡਾਇਰੈਕਸ਼ਨ ਤੋਂ ਕਿਹਾ ਸੀ ਤੇ ਇਸ ਸਮੇਂ ਇੱਕ ਵਾਰ ਫੇਰਣਾ ਨੂੰ ਇਸ ਤਰ੍ਹਾਂ ਨੂੰ ਇੱਕ ਵਾਰ ਟ੍ਰੈਕਸ਼ਨ ਤੋਂ ਜਾਣ ਕੋਲ ਆਈ ਸੀ ਸਰ ਕੱਲ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਸਰ ਤੇ ਡਬਲ ਪੈਕੀਟ ਦੀ ਡਿਲੀਵਰੀ ਕਰਾਂਗੇ ਸੱਜੇ ਲੋੜ ਪਈ ਫੋਰਥ ਤੋਂ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਸਾਹਮਣੂ ਸਰ ਕੱਲ ਐਸਪੀ ਸਿਟੀ ਵਾਣਗੇ ਸ਼ਹਿਰ 'ਚ ਜਿੱਥੇ ਆਈਟੀਆਈ ਹੈਲੋ ਜੀ ਸਰ ਜੀ ਸਰ ਤੇ ਐਸਪੀ ਸਿਟੀ ਸ਼ਹਿਰ 'ਚ ਰਹਿਣਗੇ ਸਪੀਡ ਕੋਤਰਾ ਸਮਾਨਤਾ ਪਾਤਣਾ ਨੂੰ ਦੇਖਾਂਗੇ ਸਰ ਐਸਪੀ ਸਪੈਸ਼ਲ ਬ੍ਰਾਂਚ ਸਾਫੇ ਨੂੰ ਤੇ ਸਰ ਐਸਪੀ ਪੀਬੀਆਈ ਕਨੋਰ ਨੂੰ ਤੇ ਐਸਪੀ ਪ੍ਰੈਫੈਕਚਰ ਅਜਪੁਰਾ ਨੂੰ ਰਾਈਟ ਤੇ ਅਜੀਤ ਤੁਸੀਂ ਡਬਲ ਡਿਪਲॉयਮੈਂਟ ਬੀਡੀਪੀ ਉਹ ਦਫਤਰਾਜ ਇੰਤਨ ਮੰਤਰੀ ਕੱਲ ਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਓ ਇੱਕ ਵਾਰ ਸਰ ਡਾਕਟਰ ਸਾਹਿਬ ਏ ਡੀ ਡੀ ਐਸ ਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਫਿਰ ਮੈਂ ਹੱਥੀ ਨੂੰ ਕਿਹਾ ਤੇ ਹੁਣੋਂ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਇਹ ਵੀ ਨਾਮ ਦਿੱਤੀਆਂ ਹੋ ਗਿਆ ਸੁਬੀਰ ਬਾਦਲ ਆ ਗਿਆ ਇੱਥੇ ਰੌਲਾ ਪੈ ਗਿਆ ਇੱਥੇ ਨਹੀਂ ਪਿਆ ਮੈਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਹੈ ਤੁਹਾਡਾ ਸਾਹਿਬ ਦਾ ਰਾਈਟ ਸਰ ਰਾਈਟ ਸਰ ਟਰਮ ਸਰ ਐਸਪੀਟੀ ਸਾਹਿਬ ਮੇਰੇ ਕੋਲ ਹੀ ਨੇ ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਤੇ ਸਮਝਾ ਵੀ ਇਹ ਸਪਰਾਈਕਿੰਗ ਰਿਜ਼ਰਵ ਤੇ ਚਾਰਜ ਰਹਿਣਗੇ ਜਿੱਥੇ ਵੀ ਕੋਈ ਬੜਾ ਕਲੇਸ਼ ਪਿਆ ਉੱਥੇ ਐਸਪੀਟੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨਗੇ ਦੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ ਸਬੇ ਬੀਓਐਸਆਈ ਜਿੰਨੇ ਮੈਂ ਬੋਲ ਜਾਣ ਕਿਉਂਕਿ ਸੈ ਸਰ ਗੁੱਸੇ ਵਿੱਚ ਨਹੀਂ ਕਰ ਰਹਾ ਪਰ ਮੈਸੇਜ ਲਾਇਸੈਂਸ ਕਰ ਰਿਹਾ ਹਾਂ ਗਾਂ ਗੁੱਸੇ ਵਿੱਚ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮਿਲ ਜਰ ਸਰ ਸਾਡੇ ਜਿੱਦੋਂ ਬਾਹਰ ਜੇ ਸੀਆਈਏ ਰਾਜਪੁਰਾ ਮੈਸੇਜ ਸਰ ਪਹੁੰਚੇਗਾ ਉਹ ਇਹਨਾਂ ਨੂੰ ਸੀਆਈਏ ਰਾਜਪੁਰਾ ਦੇ ਦਿਓ ਜੀ ਰਾਈਟ ਸਰ ਸਪੈਸ਼ਲ ਸੇ ਦੇ ਦੇਣਾ ਇਸ ਨੂੰ ਸਰ ਜੀ ਥੈਂਕ ਯੂ ਸਰ ਸਰ ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਘਨੌਰ ਤੇ 12 ਸ਼ੰਭੂ ਚ ਹੋ ਗਈਆਂ ਸੀਗੀਆਂ ਤੇ ਬਾਕੀ ਸਰ ਜੇ ਸਰ ਕੱਲ ਬੈਰੀਗੇਟਿੰਗ ਵਗੈਰਾ ਸੁਖਬੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜੀ ਮਫੂਸ ਦਾ ਜਿਵੇਂ ਹੋਇਆ ਥੋੜਾ ਬੋਤਸ ਨਾ ਕੇ ਰੁਕੋ ਸਰ ਹਰਮਨ ਸੁਖਬੀਰ ਬਾਦਲ ਅੱਜ ਤੋਂ 5 ਸਾਲ ਪਹਿਲਾਂ ਦਿੱਲੀ ਸੀ ਆ ਮੰਡਾ ਸੀ ਉਹਨਾਂ ਰੋਟੀ ਸੀ ਥੋੜੀ ਪਰ ਠੀਕ ਹੈ ਸਰ ਚਲੋ ਜੇ ਆਇਆ ਜੇ ਆਇਆ ਤੇ ਕਿਸੇ ਦੀ ਇੰਨੀ ਚੁਰਕ ਥੋੜੀ ਜਿਹੀ ਡਰਿੰਗ ਅਫਸਰ ਦੇ ਕਮਰੇ ਚ ਪਰਤੇ ਉਹ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਜਾਣ ਹਾਂ ਦੇਖੀ ਜਾਊਗਾ ਠੀਕ ਹੈ ਸਰ ਠੀਕ ਹੈ ਤਾਂ ਵੀ ਫਿਰ ਵੀ ਤੁਹਾਨੂੰ ਬੰਦੇ ਲਵਾਵਾਂਗੇ ਕੱਲ੍ਹ ਦੇ ਲਈ ਜੇਕਰ ਉਹ ਆ ਰਹੇ ਹੋਏ ਆ ਮਜ਼ਬੂਤੀ ਨਾਲ ਕੋਈ ਹੋ ਜਾਂਦਾ ਹੋਰ ਕੋਈ ਜਾਂਦੇ ਸਿਰ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜੇ ਮੈਂ ਗਾਈਡ ਕੀਤਾ ਹੋਵੇ ਕੰਮ ਕਰੋ ਜੀ ਸਾਰੇ ਥੈਂਕ ਯੂ ठीक है मैंने कोई भी मिशन हो गए मैंने फोन ते नाल देनाल किसी ने कोई भी दिक्कत आ रही होगी तो sir ठीक है ठीक है all the best thank you sir ऐसा जो भी ट्रेनिंग स्टॉप नंबर